ਮਤਲਬ ਟੂਰਿਜ਼ਮ ਦਾ ਨਾਮ ਸੁਣਦਿਆਂ ਹੀ ਇੱਕ ਮਨ ਵਿੱਚ ਇਹੋ ਜਿਹੀ ਖੁਸ਼ੀ ਪੈਦਾ ਹੋ ਜਾਂਦੀ ਹੈ ਕਿ ਟੂਰਿਸਟ ਵੀ ਅਸੀਂ ਕਿਤੇ ਘੁੰਮਣ ਜਾਣਾ, ਫਿਰਨ ਜਾਣਾ, ਸੈਰ ਸਪਾਟਾ ਵਧੀਆ ਹੀ ਬਹੁਤ ਲੱਗਦਾ। ਅਤੇ ਬੱਚੇ ਬਹੁਤ ਉਤਸ਼ਾਹ ਨਾਲ ਔਰ ਬਹੁਤ ਸਾਰੇ ਸਕੂਲ ਜੋ ਹੈ ਬਹੁਤ ਉਤਸ਼ਾਹ ਨਾਲ ਇੱਥੇ ਪਹੁੰਚੇ ਨੇ ਅਤੇ ਮੈਨੂੰ ਤਾਂ ਇਸ ਤਰ੍ਹਾਂ ਹੀ ਲੱਗਦਾ ਕਿ ਇਸ ਤਰ੍ਹਾਂ ਹੀ ਜੋ ਹੈ ਸਾਡੇ ਟੂਰਿਜ਼ਮ ਨੂੰ ਹੋਰ ਵੀ ਬੜਾਵਾ ਮਿਲੇਗਾ।
ਵਿਸ਼ਵ ਸੈਰ ਸਪਾਟਾ ਦਿਵਸ ਮੌਕੇ ਆਮ ਖਾਸ ਬਾਗ ਵਿਖੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸੈਰ ਸਪਾਟੇ ਤੇ ਵਿਰਾਸਤੀ ਇਮਾਰਤਾਂ ਦੀ ਸਾਂਭ ਸੰਭਾਲ ਅਤੇ ਪੁਰਾਤਨ ਦਿੱਖ ਪ੍ਰਦਾਨ ਕਰਨ ਦੇ ਮਹੱਤਵ ਬਾਰੇ ਜਾਗਰੂਕ ਕਰਨ ਨੂੰ ਲੈ ਕੇ ਵੱਖ-ਵੱਖ ਸਕੂਲੀ ਬੱਚਿਆਂ ਦੇ ਪੇਂਟਿੰਗ ਮੁਕਾਬਲੇ ਕਰਵਾਏ ਗਏ। ਇਨ੍ਹਾਂ ਪੇਂਟਿੰਗ ਮੁਕਾਬਲਿਆਂ ਦਾ ਮਹੱਤਵ ਵਿਦਿਆਰਥੀਆਂ ਨੂੰ ਪੁਰਾਤਨ ਸੱਭਿਆਚਾਰ ਤੋਂ ਜਾਣੂ ਕਰਵਾਉਣਾ ਤੇ ਉਨ੍ਹਾਂ ਦੀ ਪ੍ਰਤਿਭਾ ਵਿੱਚ ਨਿਖਾਰ ਲਿਆਉਣਾ ਸੀ। ਇਹ ਜਾਣਕਾਰੀ ਡਿਪਟੀ ਕਮਿਸ਼ਨਰ ਡਾਕਟਰ ਸੋਨਾ ਥਿੰਦ ਨੇ ਦਿੱਤੀ ਹੈ। ਉਹਨਾਂ ਦੱਸਿਆ ਕਿ ਟੂਰਿਜ਼ਮ ਇੱਕ ਅਜਿਹਾ ਖੇਤਰ ਹੈ ਜਿਸ ਨਾਲ ਜਿੱਥੇ ਸਾਨੂੰ ਹੋਰਨਾਂ ਮੁਲਕਾਂ ਤੇ ਸੂਬਿਆਂ ਦੇ ਸੱਭਿਆਚਾਰ ਤੇ ਪੁਰਾਤਨ ਵਿਰਸੇ ਬਾਰੇ ਜਾਣਕਾਰੀ ਮਿਲਦੀ ਹੈ, ਉੱਥੇ ਹੀ ਇਸ ਨਾਲ ਦੇਸ਼ ਤੇ ਸੂਬੇ ਨੂੰ ਆਰਥਿਕ ਤੌਰ ਤੇ ਵੀ ਲਾਭ ਪਹੁੰਚਦਾ ਹੈ। ਉਹਨਾਂ ਨੇ ਕਿਹਾ ਕਿ FATEHGARH SAHIB ਵਿਖੇ ਸੈਰ ਸਪਾਟੇ ਨਾਲ ਸੰਬੰਧਿਤ ਕਈ ਪੁਰਾਤਨ ਇਮਾਰਤਾਂ ਨੇ ਅਤੇ ਸੰਘੋਲ ਵਿੱਚ ਬੁੱਧ ਧਰਮ ਨਾਲ ਸੰਬੰਧਿਤ ਮੂਰਤੀਆਂ ਨੇ ਦੇਸ਼ ਦੇ ਕਲਾ ਇਤਿਹਾਸ ਵਿੱਚ ਇੱਕ ਨਵਾਂ ਚੈਪਟਰ ਲਿਖਿਆ ਹੈ। ਇਸ ਤੋਂ ਪਹਿਲਾਂ ਐਸਡੀਐਮ ਅਰਵਿੰਦਰ ਕੁਮਾਰ ਦੀ ਅਗਵਾਈ ਹੇਠ ਵਿਸ਼ਵ ਸੈਰ ਸਪਾਟਾ ਦਿਵਸ ਨੂੰ ਸਮਰਪਿਤ ਖੇਡ ਵਿਭਾਗ ਵੱਲੋਂ ਆਮ ਖਾਸ ਬਾਗ ਤੋਂ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਤੱਕ ਮੈਰਾਥਨ ਆਯੋਜਨ ਵੀ ਕੀਤਾ ਗਿਆ। ਐਸਡੀਐਮ ਨੇ ਕਿਹਾ ਕਿ FATEHGARH SAHIB ਨੂੰ ਮਾਣ ਹੈ ਕਿ ਇੱਥੇ ਪੰਜਾਬ ਦੀ ਵੱਡੀ ਗਿਣਤੀ ਦੇ ਵਿੱਚ ਟੂਰਿਜ਼ਮ ਕੇਂਦਰ ਨੇ, ਇੱਥੋਂ ਤੱਕ ਕਿ ਜ਼ਿਲ੍ਹਾ ਹੈੱਡਕੁਆਟਰ ਦੇ ਚਾਰੇ ਪ੍ਰਮੁੱਖ ਧਰਮਾਂ ਦੇ ਕੇਂਦਰ ਨੇ ਤੇ ਇਸ ਤੋਂ ਇਲਾਵਾ ਪੁਰਾਤਨ ਸੱਭਿਆਚਾਰ ਦੀ ਪ੍ਰਤੀਕ ਸੰਕੋਲ ਵੀ ਇਸ ਖੇਤਰ ਵਿੱਚ ਪੈਂਦਾ ਹੈ। ਮੈਰਾਥਨ ਵਿੱਚ ਵਿਸ਼ੇਸ਼ ਤੌਰ ਤੇ ਬਾਸਕਟਬਾਲ ਕੋਚ ਨੋਡਲ ਅਫਸਰ ਰਾਹੁਲਦੀਪ ਸਿੰਘ, ਰੂਪਪ੍ਰੀਤ ਕੌਰ ਤੋਂ ਇਲਾਵਾ ਖਿਡਾਰੀ ਤੇ ਖੇਡ ਪ੍ਰੇਮੀ ਹਾਜ਼ਰ ਸਨ।
ਹਾਂਜੀ, ਬਹੁਤ ਹੀ ਮਾਣ ਮਹਿਸੂਸ ਕਰ ਰਿਹਾ ਕਿ ਵਰਲਡ ਟੂਰਿਜ਼ਮ ਡੇ ਜੋ ਦੋ ਹਜ਼ਾਰ ਚੌਵੀ ਹੈ, ਉਹ FATEHGARH SAHIB ਦੀ ਇਸ ਪਾਵਨ ਪਵਿੱਤਰ ਧਰਤੀ 'ਤੇ ਮਨਾਇਆ ਜਾ ਰਿਹਾ ਹੈ। ਸਾਡੇ ਟੂਰਿਜ਼ਮ ਦੇ ਸੈਕਟਰੀ ਸਰਦਾਰ ਮਲਵਿੰਦਰ ਸਿੰਘ ਜੱਗੀ ਜੀ ਔਰ ਉਹਨਾਂ ਦੇ ਡਾਇਰੈਕਟਰ ਮੈਮ ਅੰਮ੍ਰਿਤ ਸਿੰਘ ਜੀ, ਉਹਨਾਂ ਵੱਲੋਂ ਆਪਣਾ ਇੱਕ ਨੁਮਾਇੰਦਾ ਜੋ ਕਿ ਉਹਨਾਂ ਦੇ ਟੂਰਿਜ਼ਮ ਆਫਿਸਰ ਸਰਦਾਰ ਕੁਲਵੀਰ ਸਿੰਘ ਜੀ ਸਾਡੇ FATEHGARH SAHIB ਵਿਖੇ ਆਏ ਨੇ ਅਤੇ ਇੱਥੇ ਸਾਰਾ ਜੋ ਹੈ ਟੂਰਿਜ਼ਮ ਦਾ ਜੋ ਕੰਪੀਟੀਸ਼ਨ ਹੈ ਉਹਦੇ ਨਾਲ ਰਿਲੇਟਡ ਕਰਵਾ ਰਹੇ ਨੇ। ਸਵੇਰੇ ਅਸੀਂ ਮੈਰਾਥਨ ਰੇਸ ਇੱਥੇ ਕੀਤੀ ਗਈ ਸੀ, ਆਮ ਖਾਸ ਬਾਗ ਤੋਂ ਸ਼ੁਰੂ ਹੋ ਕੇ ਬਾਬਾ ਬੰਦਾ ਸਿੰਘ ਬਹਾਦਰ ਤੱਕ ਮੈਰਾਥਨ ਰੇਸ ਕੀਤੀ ਗਈ ਔਰ ਬੱਚਿਆਂ 'ਚ ਬਹੁਤ ਉਤਸ਼ਾਹ ਸੀ ਕਿਉਂਕਿ ਉਹਨਾਂ ਨੂੰ ਟੂਰਿਜ਼ਮ ਦੀਆਂ ਇੱਕ ਤਾਂ ਟੀ-ਸ਼ਰਟਸ ਮਿਲੀਆਂ ਪਹਿਲੀ ਗੱਲ, ਅਤੇ ਨਾਲੇ ਉਹਨਾਂ ਬੱਚਿਆਂ 'ਚ ਪੂਰਾ ਉਤਸ਼ਾਹ ਸੀ ਕਿ ਅਸੀਂ ਮਤਲਬ ਟੂਰਿਜ਼ਮ ਦਾ ਨਾਮ ਸੁਣਦਿਆਂ ਹੀ ਇੱਕ ਮਨ ਵਿੱਚ ਇਹੋ ਜਿਹੀ ਖੁਸ਼ੀ ਪੈਦਾ ਹੋ ਜਾਂਦੀ ਹੈ ਕਿ ਟੂਰਿਸਟ ਵੀ ਅਸੀਂ ਕਿਤੇ ਘੁੰਮਣ ਜਾਣਾ, ਫਿਰਨ ਜਾਣਾ, ਸੈਰ ਸਪਾਟਾ ਵਧੀਆ ਹੀ ਬਹੁਤ ਲੱਗਦਾ। ਸੋ ਉਹਦੇ ਕਰਕੇ ਜੋ ਹੈ ਸਾਡੇ ਟੂਰਿਜ਼ਮ ਡਿਪਾਰਟਮੈਂਟ ਤੋਂ ਸਾਡੇ ਸਰਦਾਰ ਕੁਲਵੀਰ ਸਿੰਘ ਜੀ ਜੋ ਸਾਡੇ ਕੋਲ ਪਹੁੰਚੇ ਹੋਏ ਨੇ, ਉਹਨਾਂ ਨੇ ਉਸ ਨਾਲ ਸੰਬੰਧਿਤ ਅੱਜ ਬੱਚਿਆਂ ਦਾ ਕੰਪੀਟੀਸ਼ਨ ਜੋ ਹੈ, ਪੇਂਟਿੰਗ ਕੰਪੀਟੀਸ਼ਨ ਆਮ ਖਾਸ ਬਾਗ ਵਿਖੇ ਕਰਵਾ ਰਹੇ ਹਾਂ ਤੇ ਉਹਨਾਂ ਦੇ ਨਾਲ ਜੋ ਵੀ ਬੱਚੇ ਉਹਨਾਂ ਚੋਂ ਫਸਟ ਸੈਕਿੰਡ ਆਉਣਗੇ, ਉਹਨਾਂ ਨੂੰ ਪ੍ਰਾਈਜ਼ ਵੀ ਦਿੱਤੇ ਜਾਣਗੇ। ਤੇ ਬੱਚੇ ਬਹੁਤ ਉਤਸ਼ਾਹ ਨਾਲ ਔਰ ਬਹੁਤ ਸਾਰੇ ਸਕੂਲ ਜੋ ਹੈ ਬਹੁਤ ਉਤਸ਼ਾਹ ਨਾਲ ਇੱਥੇ ਪਹੁੰਚੇ ਨੇ ਤੇ ਮੈਨੂੰ ਤਾਂ ਇਸ ਤਰ੍ਹਾਂ ਹੀ ਲੱਗਦਾ ਕਿ ਇਸ ਤਰ੍ਹਾਂ ਹੀ ਜੋ ਹੈ ਸਾਡੇ ਟੂਰਿਜ਼ਮ ਨੂੰ ਹੋਰ ਵੀ ਬੜਾਵਾ ਮਿਲੇਗਾ। ਤੇ ਕਿਉਂਕਿ ਅ, ਫਤਿਹਗੜ੍ਹ ਸਾਹਿਬ ਨੂੰ ਟੂਰਿਜ਼ਮ ਵਿੱਚ ਹੈ- ਅੱਛੇ ਹੈਰੀਟੇਜ ਕਰਕੇ ਚੁਣਿਆ ਗਿਆ, ਕਿਉਂਕਿ ਇੱਕ ਹਿਸਟੋਰੀਕਲ ਪਲੇਸ ਹੋਣ ਦੇ ਨਾਤੇ ਵੀ ਇੱਥੇ ਜੋ ਹੈ ਟੂਰਿਜ਼ਮ ਦਾ ਵਧੀਆ ਕੰਪੀਟੀਸ਼ਨ ਹੋ ਸਕਦਾ।